ਖਬਰ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਅਧੀਨ ਆਉਂਦੇ ਪਿੰਡ ਮੌਜੋਮਜਾਰਾ ਤੋਂ ਹੈ, ਜਿੱਥੇ ਕਿ ਪਿੰਡ 'ਚ ਢੇਰਾਂ ਦੀ ਥਾਂ ਨੂੰ ਲੈ ਕੇ ਪਿੰਡ ਦੇ ਹੀ ਦੋ ਧੜੇ ਆਹਮੋ ਸਾਹਮਣੇ ਹੋਏ ਪਏ ਨੇ ਤੇ ਇੱਕ ਧੜੇ ਵੱਲੋਂ ਇਸ ਬਾਬਤ ਮਾਣਯੋਗ ਅਦਾਲਤ ਵਿੱਚ ਕੇਸ ਵੀ ਦਾਇਰ ਕੀਤਾ ਹੋਇਆ ਹੈ। ਅੱਜ ਹੁਸ਼ਿਆਰਪੁਰ 'ਚ ਪ੍ਰੈਸ ਕਾਨਫਰੰਸ ਦੌਰਾਨ ਇੱਕ ਧੜੇ ਦੇ ਮੈਂਬਰਾਂ ਅਮਨਦੀਪ ਸਿੰਘ, ਪੰਚ ਗੁਰਸ਼ਰਨ ਸਿੰਘ, ਸੁਖਵਿੰਦਰ ਸਿੰਘ, ਰਘੁਵੀਰ ਸਿੰਘ ਸਮੇਤ ਹੋਰਨਾਂ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ 'ਚ ਪਿਛਲੇ ਕਰੀਬ ਸੱਤਰ ਸਾਲਾਂ ਤੋਂ ਢੇਰਾਂ ਵਾਲੀ ਥਾਂ ਤੇ ਹੀ ਪਿੰਡ ਦੇ ਹਰ ਇੱਕ ਵਰਗ ਦੇ ਲੋਕਾਂ ਵੱਲੋਂ ਢੇਰ ਸੁੱਟਿਆ ਜਾ ਰਿਹਾ ਹੈ ਤੇ ਉਸ ਥਾਂ ਤੇ ਕੋਈ ਗੰਦਗੀ ਵੀ ਨਹੀਂ ਹੈ ਤੇ ਢੇਰ ਪਿੰਡ 'ਚ ਹੋਣ ਕਾਰਨ ਲੋਕਾਂ ਨੂੰ ਉਸ ਦੀ ਕਾਫੀ ਜ਼ਿਆਦਾ ਸਹੂਲਤ ਵੀ ਹੈ। ਉਹਨਾਂ ਕਿਹਾ ਕਿ ਪਿੰਡ ਦੇ ਹੀ ਕੁਝ ਚੁਣਿੰਦਾ ਲੋਕਾਂ ਵੱਲੋਂ ਢੇਰਾਂ ਦਾ ਵਿਰੋਧ ਕਰਦਿਆਂ ਹੋਇਆਂ ਢੇਰ ਵਾਲੀ ਥਾਂ ਪਿੰਡ ਤੋਂ ਕਿਸੇ ਹੋਰ ਥਾਂ ਤੇ ਲੈ ਜਾਣ ਦੀ ਜਿੱਦ ਫੜੀ ਹੋਈ ਹੈ, ਜੋ ਕਿ ਪਿੰਡ ਤੋਂ ਢਾਈ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ ਤੇ ਅਜਿਹੇ 'ਚ ਪਿੰਡ ਦੀਆਂ ਮਹਿਲਾਵਾਂ ਲਈ ਇੰਨੀ ਦੂਰ ਤੱਕ ਢੇਰ ਸੁੱਟਣਾ ਸੰਭਵ ਨਹੀਂ ਹੈ। ਤੇ ਇਸ ਤੋਂ ਇਲਾਵਾ ਪਿੰਡ 'ਚ ਛੱਪੜ ਦੀ ਸਫਾਈ ਨੂੰ ਲੈ ਕੇ ਵੀ ਵੱਡੇ ਪੱਧਰ ਤੇ ਮਾਈਨਿੰਗ ਹੋਈ ਹੈ ਤੇ ਮਿੱਟੀ ਦਾ ਵੀ ਕੋਈ ਹਿਸਾਬ ਨਹੀਂ ਹੈ। ਇਸ ਮੌਕੇ ਉਹਨਾਂ ਮੰਗ ਕਰਦਿਆਂ ਕਿਹਾ ਕਿ ਜਦੋਂ ਤੱਕ ਮਾਣਯੋਗ ਅਦਾਲਤ ਦਾ ਕੋਈ ਫੈਸਲਾ ਨਹੀਂ ਆ ਜਾਂਦਾ, ਉਸ ਵਕਤ ਤੱਕ ਇਸ ਕੰਮ ਤੇ ਰੋਕ ਲਗਾਈ ਜਾਵੇ ਤੇ ਫੈਸਲੇ ਤੋਂ ਬਾਅਦ ਹੀ ਕੰਮ ਸ਼ੁਰੂ ਕੀਤਾ ਜਾਵੇ। ਇਹ ਦੂਜੇ ਪਾਸੇ ਪਿੰਡ ਦੇ ਸਰਪੰਚ ਜਸਵੀਰ ਸਿੰਘ ਦਾ ਕਹਿਣਾ ਹੈ ਕਿ ਇਹ ਢੇਰ ਪਿੰਡ ਦੀ ਆਬਾਦੀ ਦੇ ਵਿਚਕਾਰ ਆ ਗਏ ਸਨ, ਜਿਸ ਕਾਰਨ ਇਹ ਹੋਰ ਥਾਂ ਤੇ ਸ਼ਿਫਟ ਕੀਤੇ ਜਾ ਰਹੇ ਨੇ ਤੇ ਕੋਈ ਬਹੁਤੀ ਦੂਰੀ ਤੇ ਇਹ ਢੇਰ ਸ਼ਿਫਟ ਨਹੀਂ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਲਗਾਤਾਰ ਪਿੰਡ ਵਾਸੀਆਂ ਵੱਲੋਂ ਢੇਰਾਂ ਨੂੰ ਸ਼ਿਫਟ ਕਰਨ ਲਈ ਬੇਨਤੀਆਂ ਦਿੱਤੀਆਂ ਜਾ ਰਹੀਆਂ ਸਨ, ਜਿਸ ਉਪਰੰਤ ਉਹਨਾਂ ਵੱਲੋਂ ਆਮ ਇਜਲਾਸ ਸੱਦ ਕੇ ਹੀ ਇਹ ਫੈਸਲਾ ਲਿਆ ਗਿਆ ਹੈ ਤੇ ਢੇਰਾਂ ਨੂੰ ਸ਼ਿਫਟ ਕਰਨ ਲਈ ਉਹਨਾਂ ਨੂੰ ਬੀਡੀਪੀਓ ਅਤੇ ਡੀਡੀਪੀਓ ਦੇ ਹੁਕਮ ਵੀ ਹਾਸਲ ਹੋ ਚੁੱਕੇ ਨੇ ਤੇ ਹਰ ਕੰਮ ਉਹਨਾਂ ਵੱਲੋਂ ਪਿੰਡ 'ਚ ਨਿਯਮਾਂ ਮੁਤਾਬਕ ਹੀ ਕੀਤਾ ਜਾ ਰਿਹਾ ਹੈ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਕਿਆ ਨਾਮ ਹੈ ਭਾਈ ਤੁਹਾਡਾ?
ਅਮਨਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਭਾਜੀ?
ਮੌਜੋਮਜਾਰਾ ਜੀ।
ਠੀਕ ਹੈ, ਕਿਹੜਾ ਹਲਕਾ ਜੀ?
ਚੱਬੇਵਾਲ ਜੀ।
ਠੀਕ ਆ। ਅਮਨਦੀਪ ਜੀ, ਤੁਹਾਡੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਕਾਰਨ ਹੈ ਜੀ?
ਆ ਸਾਡਾ ਢੇਰਾਂ ਸੰਬੰਧੀ ਹੈ ਜੀ, ਢੇਰਾਂ ਤੇ ਮਾਈਨਿੰਗ ਹੋਈ ਜੋ ਸਾਡੇ ਪਿੰਡ, ਉਸ ਸੰਬੰਧੀ ਅਸੀਂ ਕਾਨਫਰੰਸ ਕਰਾਂਗੇ।
ਠੀਕ ਹੈ, ਕੀ ਮਸਲਾ ਪੂਰਾ ਇਹ ਢੇਰਾਂ ਨੂੰ ਲੈ ਕੇ ਜੀ?
ਇਹ ਸਾਡੇ ਢੇਰ ਆ ਜੀ ਸੱਤਰ ਅੱਸੀ ਸਾਲ ਤੋਂ ਪੁਰਾਣੇ ਜਿਹੜੇ, ਹਾਂਜੀ, ਉੱਥੇ ਅਸੀਂ ਢੇਰ ਸ਼ੁਰੂ ਤੋਂ ਸਿੱਟਦੇ ਹਾਂ, ਸਾਰੇ ਪਿੰਡ ਵਾਲੇ ਵੀ ਬਾਕੀ ਸਿੱਟਦੇ ਆ, ਅਸੀਂ ਘਰ ਵੀ ਆ, ਤੇ ਉਹਨਾਂ ਢੇਰਾਂ ਤੇ ਕਬਜ਼ਾ ਕਰਨਾ ਚਾਹੁੰਦੇ ਆ ਬੰਦੇ ਬਸ। ਉਹ ਪਿੰਡ ਦੇ ਹੀ ਆ ਜੀ।
ਪਿੰਡ ਦੇ ਹੀ ਬੰਦੇ ਨੇ ਜਿਹੜੇ ਕਬਜ਼ਾ ਕਰਨਾ ਚਾਹੁੰਦੇ ਨੇ। ਤੇ ਤੁਸੀਂ ਜਿਹੜੀਆਂ ਕੰਪਲੇਂਟਾਂ ਕੀਤੀਆਂ ਬੀਡੀਪੀਓ ਨੂੰ, ਡੀਡੀਪੀਓ ਨੂੰ, ਉਹਨਾਂ ਦਾ ਕੀ ਨਤੀਜਾ ਹੈ ਜੀ?
ਸਾਨੂੰ ਡੀਡੀਪੀਓ ਸਾਹਿਬ ਨੇ ਪਹਿਲਾਂ ਲਿਖ ਕੇ ਦੇ ਦਿੱਤਾ ਸੀ ਵੀ ਹਾਂ ਵੀ ਢੇਰ ਆਹ ਜਾਣੀ ਕਿ ਇੱਥੇ ਰਹੂਗੇ। ਉਹਨੇ ਹੁਣ ਸਿਆਸੀ ਦਬਾਅ ਦੇ ਹੇਠਾਂ ਤਾਂ ਆਪਣਾ ਫੈਸਲਾ ਬਦਲਤਾ ਆ, ਤੇ ਉਹ ਬਾਕੀ ਹਾਂ ਵੀ ਸਾਡਾ ਮਾਨਯੋਗ ਅਦਾਲਤ ਦੇ ਵਿੱਚ ਕੇਸ ਚੱਲਦਾ, ਫਿਰ ਵੀ ਬੰਦੇ ਇੰਟਰਫੇਅਰ ਕਰਦੇ ਆ ਕੇਸ ਚੱਲਣ ਦੇ ਬਾਵਜੂਦ ਵੀ।
ਕੀ ਇੰਟਰਫੇਅਰ ਕਰ ਰਹੇ ਹੋ?
ਉੱਥੇ ਜੇਸੀਬੀ ਮਸ਼ੀਨਾਂ ਨਹੀਂ ਵੜਦੀਆਂ ਜੀ।
ਜੀ, ਕੀ ਉੱਥੋਂ ਢੇਰ ਚਕਵਾਏ ਜਾ ਰਹੇ ਉੱਥੋਂ?
ਉੱਥੋਂ ਹਾਂ ਵੀ ਉਹਨਾਂ ਨੂੰ ਢੇਰਾਂ ਨੂੰ ਪੂਰ- ਪੂਰਨ ਦੀ ਪੂਰਨੇ ਲੱਗੇ ਸੀ ਜੀ ਬਸ।
ਜੀ, ਇੱਕ ਤੁਸੀਂ ਦੱਸ ਰਹੇ ਸੀ ਕਿ ਢੇਰ ਇਹ ਜਿਹੜੇ ਆ ਤਕਰੀਬਨ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਤੇ ਜਿਹੜੇ ਕਹਿੰਦੇ ਕਿ ਉਸ ਥਾਂ ਤੇ ਢੇਰ ਬਣਾ ਲਓ, ਹੈ ਨਾ ਜੀ, ਜਗ੍ਹਾ ਤੇ ਉਹ ਉਸ ਤੇ ਤੁਹਾਨੂੰ ਕੀ ਦਿੱਕਤ ਆ ਰਹੀ ਹੈ ਜੀ ਇਹ ਬਣਾਉਣ ਨੂੰ?
ਹੁਣ ਵਿੱਚ ਕਈ ਬੀਬੀਆਂ ਸਿੱਟਦੀਆਂ ਜੀ, ਹੁਣ ਢਾਈ ਤਿੰਨ ਕਿਲੋਮੀਟਰ ਦੂਰ ਜਾਣਾ, ਤੁਸੀਂ ਆਪ ਦੇਖ ਲਓ ਜੀ, ਜੇ ਸਿਰ ਤੇ ਹਾਂ ਵੀ ਇੱਕ ਟੋਕਰੇ ਨੂੰ ਢਾਈ ਤਿੰਨ ਕਿਲੋਮੀਟਰ ਜਾਣਾ ਬਹੁਤ ਔਖਾ ਹੈ ਜੀ।
ਤੇ ਸਾਰਾ ਪਿੰਡ ਪਹਿਲਾਂ ਉੱਥੇ ਉਸ ਥਾਂ ਤੇ ਸਿੱਟਦਾ ਜੀ ਢੇਰ?
ਹਾਂ, ਜਿੰਨੇ ਕੁ ਘਰ ਆ ਉੱਥੇ, ਹਾਂਜੀ, ਘੱਟੋ ਘੱਟ ਵੀਹ ਪੱਚੀ ਘਰ ਆ, ਉੱਥੇ ਹੀ ਸਿੱਟਦੇ ਆ ਜੀ।
ਪਿੰਡ ਦੇ ਕਿੰਨੇ ਕੁ ਬੰਦਿਆਂ ਨੂੰ ਪ੍ਰੋਬਲਮ ਆ ਜੀ ਇਹਨਾਂ ਤੋਂ?
ਪਿੰਡ ਦੇ ਮੇਨ ਤਾਂ ਤਿੰਨ ਬੰਦੇ ਹੀ ਆ ਜੀ, ਤਿੰਨ ਚਾਰ।
ਠੀਕ ਆ ਜੀ, ਤੇ ਉਹਨਾਂ ਦੇ ਤੁਹਾਡਾ ਕੋਈ ਪੁਲਿਸ ਕੇਸ ਵੀ ਉਹਨਾਂ ਦੇ ਨਾਲ ਚੱਲ ਰਹੇ ਆ ਜੀ?
ਹਾਂਜੀ।
ਠੀਕ ਆ, ਉਹ ਕ- ਕਿਹੜੇ ਚੱਲ ਰਹੇ ਪੁਲਿਸ ਨਾਲ?
ਇੱਕ ਤਾਂ ਇਸ ਮਾਈਨਿੰਗ ਹੋਈ ਜੋ ਸਾਡੇ ਪਿੰਡੋਂ ਘੱਟੋ ਘੱਟ ਸੱਤ ਅੱਠ ਸੌ ਟਰਾਲੀ ਉਹਨੀ ਪੱਟੀ ਸੀ।
ਜੀ।
ਹੁਣ ਚਲੋ ਜੇ ਉਹ ਕਹਿੰਦੇ ਵੀ ਪੰਦਰਾਂ ਫੁੱਟ ਵੀਹ ਫੁੱਟ ਪੱਟ ਸਕਦੇ ਆ, ਚਲੋ ਅਦਾਲਤ ਜੋ ਦਸ ਦਿਨ ਵੀ ਕੇਸ ਬਿਹਾਫ ਤੇ ਪੱਟ ਸਕਦੇ ਆ। ਬਾਕੀ ਸਾਡੇ ਦੇ ਲੈਵਲ ਜਿਹੜਾ ਜੀ ਦਸ ਪੰਦਰਾਂ ਫੁੱਟ ਤੇ ਲੈਵਲ ਆ ਸਾਡੇ ਪਿੰਡ ਦਾ, ਨਲਕੇ ਚੱਲਦੇ ਆ ਵਾਟਰ ਲੈਵਲ, ਉਹਦੇ ਨਾਲ ਪਾਣੀ ਵੀ ਖਰਾਬ ਹੋਣਾ ਆ।
ਤੇ ਸਰਪੰਚ ਸਰਪੰਚ ਦੀ ਕੀ ਇਹਦੇ ਵਿੱਚ ਕਾਰਵਾਈ ਹੈ ਜੀ?
ਸਰਪੰਚ ਸਾਹਿਬ ਜੋ ਕਰਾਉਂਦੇ ਉਹੀ ਕਰਾਉਂਦੇ ਜੀ।
ਸਰਪੰਚ ਕਰਾ ਰਹੇ ਆ ਕਿ ਰਾਜਨੀਤਿਕ ਸ਼ੈ ਹਾਸਲ ਆ ਸਰਪੰਚ ਨੂੰ?
ਬਿਲਕੁਲ ਬਿਲਕੁਲ ਜੀ।
ਠੀਕ ਹੈ, ਕਿਹੜੀ ਪਾਰਟੀ ਸਪੋਰਟ ਕਰ ਰਹੀ ਉਹਨਾਂ ਨੂੰ?
ਪਾਰਟੀ ਕੋਈ ਨਹੀਂ ਕਰ ਰਹੀ, ਬਾਕੀ ਹਾਂ ਵੀ ਜੋ ਨਾਂ ਲੈਂਦੇ ਉਹ ਬਸ ਸੰਧੂ ਦਾ ਨਾਂ ਲੈਂਦੇ ਜੀ ਹਰ ਇੱਕ ਵਾਰੀ।
ਸੰਧੂ ਕੌਣ?
ਹਰਵਿੰਦਰ ਸਿੰਘ ਸੰਧੂ, ਹਲਕਾ ਇੰਚਾਰਜ।
ਉਹ ਸੰਧੂ ਸਾਹਿਬ ਇਹ- ਸੰਧੂ ਸਾਹਿਬ ਇਹ ਕਹਿ ਰਹੇ ਆ ਵੀ ਜੇ ਇਹ ਢੇਰ ਹਟ ਜਾਣ ਇੱਥੇ ਪਾਰਕ ਬਣ ਜਾਣਾ, ਤੇ ਪਾਰਕ ਨਾਲ ਵੀ ਕੋਈ ਤੁਹਾਨੂੰ ਓਬਜੈਕਸ਼ਨ?
ਹਾਂਜੀ, ਹਾਂਜੀ। ਮੈਂ ਤੁਹਾਨੂੰ ਆ ਪਾਰਕ ਦੀਆਂ ਪਹਿਲੀਆਂ ਫੋਟੋਆਂ ਦਿਖਾ ਦਿੰਦਾ ਜੀ, ਜਿਹੜਾ ਪਹਿਲਾ ਪਾਰਕ ਆ। ਇੱਕ ਮੈਂ ਆਪਣੇ ਢੇਰਾਂ ਦੀਆਂ ਫੋਟੋਆਂ ਦਿਖਾ ਦਿੰਦਾ, ਜੇ ਸਾਡੇ ਢੇਰਾਂ ਤੋਂ ਦੋ ਤਿੰਨ ਲਿਫਾਫੇ ਵੀ ਤੁਹਾਨੂੰ ਲੱਭ ਪਏ ਤਾਂ ਵੱਖਰੀ ਚੀਜ਼ ਆ। ਅਜੇ ਤੁਸੀਂ ਇੱਥੋਂ ਕਹਿੰਦੇ ਆ, ਆਹ ਦੇਖ ਲਓ ਵੀ ਇੱਥੇ ਜ਼ਿਆਦਾ ਖਲਾਰਾ।
ਅੱਗੇ ਪਾਰਕ ਬਣਾ।
ਪਹਿਲਾਂ ਵੀ ਇੱਕ ਪਾਰਕ ਬਣਿਆ ਹੀ ਆ।
ਕੀ ਮੰਗ ਕੀ ਆ ਆਪਣੀ ਜੀ?
ਮੰਗ ਤਾਂ ਸਾਨੂੰ ਆਹੀ ਆ ਵੀ ਜਿੰਨਾ ਚਿਰ ਸਾਡਾ ਮਾਨਯੋਗ ਅ- ਅਦਾਲਤ ਦੇ ਵਿੱਚ ਕੇਸ ਚੱਲਦਾ ਆ, ਉਹਨਾਂ ਢੇਰਾਂ ਤੇ ਕੋਈ ਵੀ ਜਾਣੀ ਕਿ ਹਾਂ ਵੀ ਕੁਝ ਵੀ ਕੀਤਾ ਨਾ ਜਾਵੇ।
ਤੁਸੀਂ ਇਹ, ਜਿਵੇਂ ਕਿ ਤੁਸੀਂ ਦੱਸਦੇ ਹੋ ਕਿ ਮਾਨਯੋਗ ਅਦਾਲਤ ਦੇ ਵਿੱਚ ਤੁਹਾਡਾ ਕੇਸ ਚੱਲ ਰਿਹਾ ਹੈ, ਬਾਵਜੂਦ ਇਸ ਤਰ੍ਹਾਂ ਵੱਲੋਂ ਜੇਸੀਬੀ ਮਸ਼ੀਨਾਂ ਜਿਹੜੀਆਂ ਉਹ ਢੇਰਾਂ ਵਾਲੀ ਥਾਂ ਦੇ ਵਿੱਚ ਵਾੜੀਆਂ ਜਾ ਰਹੀਆਂ ਨੇ, ਇਸ ਨੂੰ ਲੈ ਕੇ ਵੀ ਤੁਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚ ਕੀਤੀ ਹੈ ਕਿ ਕੇਸ ਚੱਲਣ ਦੇ ਬਾਵਜੂਦ ਉੱਥੇ ਜੇਸੀਬੀ ਚਲਾਈ ਜਾ ਰਹੀ ਹੈ?
ਜੀ। ਅਸੀਂ ਚੌਂਕੀ ਦੱਸਿਆ ਸੀ ਜੀ ਦੋ ਤਿੰਨ ਵਾਰੀ, ਉਹ ਫਿਰ ਵੀ ਹਾਂ ਵੀ ਗਾਲੀ ਗਲੋਚ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ ਜੀ।
ਜੀ। ਠੀਕ ਹੈ।
ਵਰਿੰਦਰ ਸਿੰਘ ਜੀ।
ਤਾਂ ਕਿਹੜਾ ਪਿੰਡ ਹੈ ਤੁਹਾਡਾ?
ਠੱਕਰਵਾਲ ਮੌਜੂ ਮਜਾਰਾ ਜੀ।
ਜੀ, ਤੁਹਾਡੇ ਨਾਲ ਦੱਸਿਆ ਜਾ ਰਿਹਾ ਹੈ ਕਿ ਤੁਸੀਂ ਢੇਰਾਂ ਦੇ ਮਾਮਲੇ ਦੇ ਵਿੱਚ ਇਹਨਾਂ ਵਿਅਕਤੀਆਂ ਦੀ ਸਪੋਰਟ ਕਰ ਰਹੇ ਹੋ ਕਿ ਢੇਰ ਉੱਥੇ ਸਹੀ ਹੈ, ਤਾਂ ਤੁਹਾਡੇ ਨਾਲ ਵੀ ਗਾਲੀ ਗਲੋਚ ਕੁੱਟਮਾਰ ਕੀਤੀ ਗਈ ਹੈ ਕੁਝ ਲੋਕਾਂ ਵੱਲੋਂ?
ਹਾਂਜੀ, ਮੇਰੇ ਨਾਲ ਕੁੱਟਮਾਰ ਕੀਤੀ ਗਈ ਹੈ ਜੀ।
ਕੀ ਸੀਗਾ, ਕੀ ਗੱਲਬਾਤ ਹੋਈ ਹੈ ਜੀ ਉਹ?
ਗੱਲਬਾਤ ਇਹੀ ਹੈ ਜੀ, ਉਹ ਢੇਰਾਂ ਦੇ ਚੱਕਰ 'ਚ ਸੀਗੇ ਜੀ, ਕਿਤੇ ਮਰਕਤ ਤੇ ਅਸੀਂ ਗਏ ਹੋਏ ਸੀਗੇ ਉੱਥੇ। ਮੈਂ ਕਿਹਾ ਜੀ ਵੀ ਬ- ਇੱਥੇ ਨਾ ਇਦਾਂ ਦੀ ਗੱਲ ਕਰੋ, ਵੀ ਬਾਹਰ ਜਾ ਕੇ ਕਰ ਲਿਓ, ਵੀ ਇੱਥੇ ਅਫਸੋਸ ਲਈ ਸਾਰੇ ਆਉਂਦੇ ਆ। ਇੰਨੀ ਗੱਲ ਕਹਿਣ ਦੀ ਦੇਰ ਹੋਈ ਤੇ ਮੇਰੇ ਗਲ ਪੈ ਗਏ ਜੀ, ਮੈਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ।
ਤੁਸੀਂ ਉਹਦੀ ਕੰਪਲੇਂਟ ਵੀ ਕੀਤੀ ਹੈ ਕੋਈ?
ਜੀ।
ਤੇ ਕਿੱਥੇ ਕੀਤੀ ਕੰਪਲੇਂਟ?
ਮੈਂ ਅਜਨੋਹਾ ਚੌਂਕੀ 'ਚ ਕੀਤੀ ਹੈ ਜੀ।
ਠੀਕ ਹੈ, ਕਾਰਵਾਈ ਹੋਈ ਤੁਹਾਡੀ ਕੰਪਲੇਂਟ ਤੇ ਕੋਈ?
ਕਾਰਵਾਈ ਕੋਈ ਨਹੀਂ ਹੋਈ ਜੀ। ਮੇਰੇ ਹਸਪੀਟਲ ਦੇ ਵਿੱਚ ਸਾਰਾ ਜੋ ਡਾਕੂਮੈਂਟ ਮੇਰੇ ਕੋਲ ਆ, ਸਾਰਾ ਕੁਝ ਐਫ ਆਈ ਆਰ ਦਰਜ ਆ, ਉਹਦੇ ਬਾਵਜੂਦ ਵੀ ਕਿਸੇ ਨੇ
ਮਤਲਬ ਕਿ ਇਹ ਪਿੰਡ ਦੇ ਚੰਦ ਕੁ ਬੰਦੇ ਹੀ ਆ ਜਿਹੜੇ ਸਰਪੰਚ ਨਾਲ ਰਲ ਕੇ ਮਾਹੌਲ ਖਰਾਬ ਕਰ ਰਹੇ ਆ ਜੀ।
ਹਾਂਜੀ, ਕਿਉਂ ਉਹਨਾਂ ਦੀ ਪਹੁੰਚ ਆ ਪੁਲਿਸ ਦੇ ਵਿੱਚ ਆ ਤੇ ਨਹੀਂ।
ਇਸ ਕਰਕੇ ਸਾਡੀ ਗਰੀਬ ਬੰਦਿਆਂ ਦੀ ਸੁਣਵਾਈ ਨਹੀਂ ਹੋ ਰਹੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸ਼ਿਕਾਇਤ ਦਿੱਤਿਆਂ ਨੂੰ?
ਪੰਜ ਮਹੀਨੇ ਤੋਂ ਵੀ ਉੱਤੇ ਹੋ ਚੱਲੇ।
ਠੀਕ ਹੈ, ਅੱਜ ਤੱਕ ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਨਹੀਂ ਹੋਈ ਜੀ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਨੂੰ ਮੇਰਾ ਜੋ ਬਣਦਾ ਹੱਕ ਹੈ ਜੀ, ਜੋ ਮੇਰੇ ਨਾਲ ਹੋਈ ਹੈ ਬੇਇਨਸਾਫੀ, ਉਹ ਮੈਨੂੰ ਹੱਕ ਦਿੱਤਾ ਜਾਵੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜੋ ਕੁਝ ਹੈ ਡਾਕੂਮੈਂਟ ਕੋਲ ਆ ਜੀ, ਐਫ ਆਈ ਆਰ ਦਰਜ ਆ। ਮੈਡੀਕਲ ਮੇਰਾ ਜਲੰਧਰ ਆਪਣੇ ਅੰਮ੍ਰਿਤਸਰ ਤੋਂ ਹੋਇਆ ਜੀ, ਦੋ ਵਾਰੀ ਹੋਇਆ, ਇੱਕ ਵਾਰੀ ਨਹੀਂ। ਦੂਜੀ ਪਹਿਲੀ ਰਿਪੋਰਟ ਸਾਡੇ ਕੋਲੇ ਆ, ਦੂਜੀ ਰਿਪੋਰਟ ਥਾਣੇ ਵਾਲਿਆਂ ਨੇ ਸਾਨੂੰ ਨਹੀਂ ਦਿਖਾਈ ਜੀ ਹਜੇ ਤੱਕ।
ਕੀ ਲੱਗਦਾ ਤੁਹਾਡਾ ਕੰਨ ਵੀ ਬੰਦ ਹੈ, ਉਹਨਾਂ ਦੇ ਕਰਕੇ ਹੀ ਹੋਇਆ ਸੱਟ ਮਾਰੀ?
ਕੰਨ ਉਹਨੀ ਮਾਰਿਆ ਤਾਈਓ ਹੋਈ ਹੈ ਜੀ। ਆਹ ਰਿਪੋਰਟ ਕੋਲ ਆ ਜੀ ਸਾਡੇ, ਸਾਰੀ ਅੰਮ੍ਰਿਤਸਰ ਦੀ ਹੈ ਜੀ ਉੱਥੋਂ।
ਥੱਲੇ ਵੀ ਜਾਣ ਨੂੰ ਖਤਰਾ?
ਹਾਂਜੀ।
ਥੱਲੇ ਵੀ ਜਾਣ ਨੂੰ ਖਤਰਾ?
ਥੱਲੇ ਵੀ
ਉਹ ਦਸ- ਮ- ਧਮਕੀਆਂ ਦਿੰਦੇ ਆ ਜੀ। ਕੱਲਾ ਕਹਿ ਰਿਹਾ ਮੈਂ ਹੈਗਾ, ਮੇਰੇ ਕਿਹੜਾ ਕੋਈ ਹੈਗੇ ਪੋਤੇ ਆ ਵੀ ਜਿਹੜੇ ਬਰਾਬਰ ਖੜੇ ਹੋ ਜਾਣਗੇ।
ਠੀਕ ਹੈ।